Hello guys, good morning, ਨਮਸਤੇ, ਸਤਿ ਸ਼੍ਰੀ ਅਕਾਲ, ਅਸਲਾਮ ਅਲੈਕਮ ਜੀ। ਅੱਜ ਮੈਂ ਤੁਹਾਨੂੰ ਲੈ ਕੇ ਆਇਆ ਹਾਂ ਨਵੀਂ ਜਗ੍ਹਾ, ਨਵਾਂ ਵਿਊ ਤੁਹਾਨੂੰ ਅੱਜ ਮੈਂ ਦਿਖਾਉਣ ਲੈ ਕੇ ਆ ਰਿਹਾ, ਜੋ ਕਿ ਅੱਜ ਹਿਸਟੋਰੀਕਲ ਜਿਹੜੀ ਜਗ੍ਹਾ ਹੈਗੀ ਆ ਮਾਲੇਰਕੋਟਲਾ ਦਾ ਕਿਲ੍ਹਾ ਰਹਿਮਤਗੜ੍, ਪਿੰਡ ਕਿਲ੍ਹਾ ਰਹਿਮਤਗੜ੍ ਦਾ ਕਿਲ੍ਹਾ, ਉਹ ਅੱਜ ਤੁਹਾਨੂੰ ਮੈਂ ਐਕਸਪਲੋਰ ਕਰਦਾ ਜੀ, ਦਿਖਾਉਣਾ ਤੁਹਾਨੂੰ ਮੈਂ ਕਿਲ੍ਹੇ ਬਾਰੇ, ਕਿਲ੍ਹਾ ਕਿਸ ਤਰ੍ਹਾਂ ਦਾ ਹੈਗਾ ਇਹ ਕਿਲ੍ਹਾ ਤੇ ਇਹਦੀ ਕੀ ਹਿਸਟੋਰੀਕਲ ਵਿਊ ਤੇ ਪਲੱਸ ਇਹਦਾ ਤੁਹਾਨੂੰ ਮੈਂ ਦਿਖਾਉਣਾ ਇਹਦਾ ਕੀ ਇਤਿਹਾਸ ਹੈਗਾ, ਉਹ ਤੁਹਾਨੂੰ ਅੱਜ ਮੈਂ ਐਕਸਪਲੋਰ ਕਰਦਾ ਜੀ। ਚੱਲਦੇ ਹਾਂ ਆਪਾਂ, ਤੁਹਾਨੂੰ ਅੱਜ ਕਿਲ੍ਹਾ ਰਹਿਮਤਗੜ੍ ਦਾ ਕਿਲ੍ਹਾ ਦਿਖਾਉਂਦੇ ਹਾਂ ਜੀ। ਚੱਲਦੇ ਹਾਂ ਜੀ ਅੱਗੇ। ਚੱਲਦੇ ਹਾਂ ਜੀ ਆਪਾਂ ਅੰਦਰਲੇ ਜਗ੍ਹਾ ਦੇ ਉੱਪਰ, ਦਿਖਾਉਂਦੇ ਹਾਂ ਤੁਹਾਨੂੰ ਕਿਲ੍ਹਾ ਰਹਿਮਤਗੜ੍ ਦਾ ਕਿਲ੍ਹਾ, ਜੋ ਮਲੇਰਕੋਟਲਾ ਨਵਾਬ ਦਾ ਇਹ ਬਣਾਇਆ ਹੋਇਆ ਕਿਲ੍ਹਾ ਹੈਗਾ। ਇੱਥੇ ਵੀ ਇੱਕ ਉਹਨਾਂ ਦੀ ਰਾਣੀ ਇੱਥੇ ਰਹਿੰਦੀ ਸੀਗੀ ਤੇ ਬਾਕੀ ਰਾਣੀਆਂ ਵੀ ਇੱਥੇ ਸੈਰ ਕਰਨ ਵਾਸਤੇ ਆਉਂਦੀਆਂ ਸੀ, ਆਪਣੀ ਇੱਥੇ ਰਹਿ ਕੇ ਆਪਣਾ ਇੰਜੋਏ ਕਰਦੀਆਂ ਸਨ ਤੇ ਨਵਾਬ ਸਾਹਿਬ ਵੀ ਇੱਥੇ ਆ ਕੇ ਆਪਣਾ ਇੰਜੋਏ ਕਰਦੇ ਸਨ। ਇੱਥੇ ਦਿਖਾਉਂਦੇ ਆ ਤੁਹਾਨੂੰ ਇਹ ਕਿਲ੍ਹਾ। ਇਹ ਹੈਗੀ ਆ ਸਾਰੀ ਕਿਲ੍ਹੇ ਦੀ ਬਿਲਡਿੰਗ, ਢੱਠ ਚੁੱਕੀ ਆ ਜੋ ਦੇਖ ਸਕਦੇ ਹੋ ਤੁਸੀਂ। ਇਹ ਦਿਖਾਉਂਦੀ ਹੋਈ ਮੂੰਹ ਬੋਲੀ ਤਸਵੀਰ ਆ, ਜੋ ਢਹਿ ਢੇਰੀ ਹੋ ਚੁੱਕਿਆ ਪਹਿਲੇ ਨਾਲੋਂ ਇਹ ਕਿਲ੍ਹਾ। ਕਿਸੇ ਟਾਈਮ ਇੱਥੇ ਅਦਾਲਤਾਂ ਵੀ ਲੱਗਦੀਆਂ ਸਨ ਤੇ ਕਚਹਿਰੀਆਂ ਵੀ ਲੱਗਦੀਆਂ ਸਨ। ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ। ਦੇਖੋ ਇਹ ਸਾਰੀ ਬਿਲਡਿੰਗ, ਇਹ ਦੇਖ ਸਕਦੇ ਹੋ ਤੁਸੀਂ ਬਿਲਡਿੰਗ, ਇਹ ਵੀ ਢਹਿ ਢੇਰੀ ਹੋ ਚੁੱਕੀ ਆ। ਇਹ ਮਲੇਰਕੋਟਲਾ ਨਵਾਬ ਦਾ ਕਿਲ੍ਹਾ ਸੀਗਾ। ਇਹ ਕਿਲ੍ਹਾ ਪਿੰਡ ਰਹਿਮਤਗੜ੍ ਮਲੇਰਕੋਟਲਾ ਦੇ ਨਾਲ ਹੀ ਉੱਥੇ ਬਣਿਆ ਹੋਇਆ ਕਿਲ੍ਹਾ ਇਹ। ਇਹਦੇ ਨਾਂ ਤੇ ਹੀ ਪਿੰਡ ਕਿਲ੍ਹਾ ਵਸਿਆ ਹੋਇਆ। ਇਹ ਸਾਹਮਣੇ ਮਸਜਿਦ ਸੀ, ਇਹ ਸ਼ਾਹੀ ਮਸਜਿਦ ਕਹਾਉਂਦੀ ਆ ਇਹ। ਇਹ ਪੁਰਾਣੀ ਬਿਲਡਿੰਗ ਆ ਉਹਨਾਂ ਦੀ ਮਸਜਿਦ ਦੀ। ਉਹਦੇ ਨਾਲ ਹੀ ਇਹ ਹੁਣ ਨਵੀਂ ਉਸਾਰੀ ਕਰ ਦਿੱਤੀ ਆ ਸ਼ਾਹੀ ਮਸਜਿਦ ਦੀ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਉਂਦੇ ਆ ਬਾਹਰਲੀ ਸਾਈਡ ਤੋਂ ਵੀ। ਇਹ ਵਾਲੀ ਜੋ ਬਿਲਡਿੰਗ ਹੈਗੀ ਆ, ਇਹ ਸ਼ਾਹੀ ਮਸਜਿਦ ਦੀ ਹੈਗੀ ਆ।
ਇਹ ਵੀ ਦੇਖ ਸਕਦੇ ਹੋ ਤੁਸੀਂ ਬਿਲਡਿੰਗ ਦਾ ਹਿੱਸਾ ਕਿਲ੍ਹੇ ਦਾ, ਇਹ ਢਹਿ ਢੇਰੀ ਹੋ ਚੁੱਕਿਆ ਸਾਰਾ। ਇਹ ਜਗ੍ਹਾ ਦੇ ਉੱਪਰ ਦੱਸਦੇ ਨੇ ਵੀ ਪੂਲ ਬਣਿਆ ਹੋਇਆ ਸੀਗਾ, ਜਿੱਥੇ ਰਾਣੀਆਂ ਆ ਕੇ ਨਹਾਉਂਦੀਆਂ ਸਨ। ਇਹ ਜਗ੍ਹਾ ਉਹੀ ਆ, ਦੇਖ ਸਕਦੇ ਹੋ ਤੁਸੀਂ। ਇਹ ਕਿਲ੍ਹੇ ਦੀ ਦੀਵਾਰ ਦੇਖ ਸਕਦੇ ਹੋ, ਬਾਹਰਲਾ ਹਿੱਸਾ ਜਿਹੜਾ ਬੈਕ ਵਾਲਾ ਹਿੱਸਾ ਜੋ ਇਹ ਦੇਖ ਸਕਦੇ ਹੋ, ਸਿਰਫ ਅੱਧਾ ਹੀ ਖੜਾ, ਇਹ ਵੀ ਢਹਿ ਢੇਰੀ ਹੋ ਚੁੱਕਿਆ। ਇਹ ਵੀ ਤੁਸੀਂ ਦੇਖ ਸਕਦੇ ਹੋ ਬਿਲਡਿੰਗ ਕਿਲ੍ਹੇ ਦੀ, ਇਹ ਵੀ ਖਸਤਾ ਹੋ ਚੁੱਕੀ ਆ, ਢਹਿ ਢੇਰੀ ਹੋ ਚੁੱਕਿਆ। ਇਹਦੀ ਕੋਈ ਵੀ ਹੁਣ ਇਸ ਟਾਈਮ ਦੇਖਭਾਲ ਨਹੀਂ ਹੈਗੀ। ਇਹ ਵੀ ਦੇਖ ਸਕਦੇ ਹੋ ਤੁਸੀਂ ਬਿਲਡਿੰਗ ਦਾ ਹਿੱਸਾ ਕਿਲ੍ਹੇ ਦਾ, ਕਾਫੀ ਇਹ ਵੀ ਢਹਿ ਢਹਿ ਹੋ ਚੁੱਕਿਆ। ਲਗਭਗ ਇਹ ਕਿਲ੍ਹਾ ਪੂਰੀ ਤਰ੍ਹਾਂ ਖਰਾਬ ਹੋ ਚੁੱਕਿਆ ਹੈਗਾ, ਦੇਖ ਸਕਦੇ ਹੋ ਤੁਸੀਂ। ਇਹ ਵੀ ਤੁਸੀਂ ਦੇਖ ਸਕਦੇ ਹੋ ਮੀਨਾਰ ਆ ਜੋ ਕਿਲ੍ਹੇ ਦਾ, ਇਹ ਬੈਕ ਸਾਈਡ ਤੇ ਆ, ਇਹ ਵੀ ਢਹਿ ਢੇਰੀ ਹੋ ਚੁੱਕਿਆ, ਦੇਖ ਸਕਦੇ ਹੋ ਤੁਸੀਂ। ਇਹ ਵੀ ਤੁਸੀਂ ਦੇਖ ਸਕਦੇ ਹੋ ਦੀਵਾਰ ਹੈ ਇਹ ਕਿਲ੍ਹੇ ਦੀ। ਬੈਕ ਸਾਈਡ ਦੀ ਇਹ ਦੀਵਾਰ ਆ। ਇਹ ਸਾਹਮਣੇ ਤੋਂ ਕਿਲ੍ਹਾ ਹੈਗਾ, ਕਿਲ੍ਹੇ ਦੀ ਬਿਲਡਿੰਗ ਆ ਜੋ। ਉਹ ਸਾਹਮਣੇ ਜਿਹੜਾ ਹੈਗਾ ਮੇਨ ਗੇਟ ਸੀਗਾ, ਉਹ ਦੇਖੋ ਹੁਣ ਵੀ ਮੇਨ ਗੇਟ ਦਾ ਹਿੱਸਾ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਮੇਨ ਗੇਟ ਸੀਗਾ। ਲਗਭਗ ਇਹ 100 ਸਾਲ ਤੋਂ ਵੀ ਉੱਪਰ ਇਹ ਪੁਰਾਣਾ ਕਿਲ੍ਹਾ ਹੈਗਾ ਜੀ।
ਇਹ ਵੀ ਕਿਲ੍ਹੇ ਦੇ ਅੰਦਰ ਤੁਸੀਂ ਦੇਖ ਸਕਦੇ ਹੋ, ਬਿਲਡਿੰਗ ਜਿਹੜੀ ਆ ਢਹਿ ਢੇਰੀ ਹੋ ਚੁੱਕੀ ਆ, ਕਿਉਂਕਿ ਇਹਨੂੰ 100 ਸਾਲ ਤੋਂ ਉੱਪਰ ਹੀ ਹੋ ਚੁੱਕਿਆ ਬਣੇ ਹੋਏ ਨੂੰ ਕਿਲ੍ਹੇ ਨੂੰ। ਕਿਉਂਕਿ ਲਗਭਗ ਕਈ ਲੋਕਾਂ ਨੂੰ ਮੈਂ ਪੁੱਛ ਚੁੱਕਿਆ, ਕਿਉਂਕਿ ਉਹਨਾਂ ਦੇ ਜਨਮ ਤੋਂ ਪਹਿਲਾਂ ਦੀਆਂ ਇਹ ਗੱਲਾਂ ਨੇ ਕਿਲ੍ਹੇ ਦੀਆਂ। ਕਿਲ੍ਹੇ ਬਾਰੇ ਜਿਹੜੇ ਅੱਜ ਕੱਲ੍ਹ ਦੇ ਨਵੇਂ ਮੁੰਡੇ ਆ, ਉਹਨਾਂ ਨੂੰ ਇਹਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈਗੀ। ਇਹ ਦੇਖ ਸਕਦੇ ਹੋ ਤੁਸੀਂ, ਇਹ ਵੀ ਦੇਖ ਸਕਦੇ ਹੋ ਤੁਸੀਂ, ਇਹ ਵੀ ਇੱਥੇ ਸ਼ਾਇਦ ਇਹ ਕਾਫੀ ਇੱਥੇ ਬਰਾਂਡਾ ਟਾਈਪ ਬਣਿਆ ਹੋਇਆ ਸੀ, ਲੋਬੀ ਟਾਈਪ, ਜੋ ਇੱਥੇ ਅਦਾਲਤ ਸ਼ਾਇਦ ਲੱਗਦੀ ਸੀ। ਕਹਿੰਦੇ ਨੇ ਇੱਥੇ ਅਦਾਲਤ ਵੀ ਹੁੰਦੀ ਸੀਗੀ। ਇਹ ਸਾਹਮਣੇ ਦੇਖ ਸਕਦੇ ਹੋ, ਬਹੁਤ ਪੁਰਾਣੀਆਂ ਪੌੜੀਆਂ ਬਣੀਆਂ ਹੋਈਆਂ ਨੇ ਉੱਪਰ ਜਾਣ ਵਾਸਤੇ। ਇਹ ਦੇਖ ਸਕਦੇ ਹੋ, ਪੌੜੀਆਂ ਬਣੀਆਂ ਨੇ ਉੱਪਰ ਜਾਣ ਵਾਸਤੇ ਕਿਲ੍ਹੇ ਦੇ। ਉੱਪਰੋਂ ਵੀ ਤੁਹਾਨੂੰ ਦਿਖਾਉਂਦੇ ਆ ਬਿਲਡਿੰਗ। ਇਹ ਸਾਰੀ ਉੱਪਰਲੀ ਬਿਲਡਿੰਗ ਆ, ਇਹ ਦੇਖ ਸਕਦੇ ਹੋ। ਚੱਲਦੇ ਆ, ਤੁਹਾਨੂੰ ਉੱਪਰਲੀ ਬਿਲਡਿੰਗ ਦਿਖਾਉਂਦੇ ਆ। ਇਹ ਦੇਖ ਸਕਦੇ ਹੋ ਸੀੜ੍ਹੀਆਂ, ਪੌੜੀਆਂ ਜਿਹਨੂੰ ਕਹਿ ਸਕਦੇ ਹਾਂ ਆਪਾਂ। ਤੇ ਸਾਹਮਣੇ ਕਿਲ੍ਹੇ ਦੀ ਬਿਲਡਿੰਗ ਆ, ਜੋ ਢਹਿ ਢੇਰੀ ਹੋ ਚੁੱਕੀ ਆ। ਦੇਖ ਸਕਦੇ ਹੋ, ਲਗਭਗ ਸਾਰੀ ਖੰਡਰ ਬਣ ਚੁੱਕੀ ਆ ਇਹ, ਕਿਉਂਕਿ 100 ਸਾਲ ਤੋਂ ਵੀ ਉੱਪਰ ਇਹਨੂੰ ਬਿਲਡਿੰਗ ਨੂੰ ਹੋ ਚੁੱਕਿਆ। ਨਵਾਬ ਦੇ ਵੇਲੇ ਦਾ ਇਹ ਵਿਊ ਤੇ ਕਿਲ੍ਹਾ ਹੈਗਾ। ਕਿਲ੍ਹਾ ਰਹਿਮਤਗੜ੍ਹ ਦੇ ਪਿੰਡ ਦੇ ਵਿੱਚ ਹੀ ਬਣਿਆ ਹੋਇਆ ਇਹ ਕਿਲ੍ਹਾ, ਜੋ ਢਹਿ ਢੇਰੀ ਹੋ ਚੁੱਕਿਆ। ਇਹ ਕਿਲ੍ਹੇ ਦੇ ਉੱਤੇ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ, ਇਹ ਥੋੜ੍ਹੀ ਜਿਹੀ ਹਟ ਕੇ ਅਲੱਗ ਤੋਂ ਬਿਲਡਿੰਗ ਬਣੀ ਆ। ਇੱਕ ਕਿਸੇ ਬੰਦੇ ਨੇ ਦੱਸਿਆ ਵੀ ਇੱਥੇ ਦੱਸਦੇ ਨੇ ਵੀ ਜੇਲ੍ਹ ਖਾਨਾ ਸੀਗਾ। ਦੇਖ ਸਕਦੇ ਹੋ।
ਦਿਖਾਉਂਦੇ ਹਾਂ ਤੁਹਾਨੂੰ ਅੰਦਰੋਂ ਵੀ ਇਹਨਾਂ ਦਾ ਇਸ ਦਾ ਹਾਲ। ਦੇਖ ਸਕਦੇ ਹਾਂ ਜੀ, ਆਪਾਂ ਖੜ੍ਹੇ ਹਾਂ ਉੱਪਰ ਆ ਕੇ ਕਿਲ੍ਹੇ ਦੇ। ਇਹ ਸਾਰੀ ਬਿਲਡਿੰਗ ਆ। ਚੱਲਦੇ ਹਾਂ ਆਪਾਂ, ਤੁਹਾਨੂੰ ਦਿਖਾਉਂਦੇ ਹਾਂ ਬਾਕੀ ਦੀ ਵੀ ਕਿਲ੍ਹੇ ਦੀ ਬਿਲਡਿੰਗ। ਇਹ ਮੀਨਾਰ ਆ ਜੀ, ਦੇਖ ਤਾਂ ਸਕਦੇ ਹੋ। ਇਹ ਚਾਰੇ ਸਾਈਡਾਂ ਦੇ ਉੱਪਰ, ਕਿਲ੍ਹੇ ਦੇ ਬਾਹਰਲੀਆਂ ਚਾਰੇ ਸਾਈਡਾਂ ਦੇ ਉੱਪਰ ਇਹ ਮੀਨਾਰ ਬਣੇ ਹੋਏ ਨੇ, ਜੋ ਢਹਿ ਢੇਰੀ ਹੋ ਚੁੱਕੇ ਨੇ। ਇੱਕ ਤਾਂ ਇਹ ਹੈਗਾ ਮੀਨਾਰ ਤੇ ਦੂਸਰਾ